ਪਹਿਲਗਾਮ ਘਟਨਾ ਦੇ ਜਵਾਬ ਵਿੱਚ ਭਾਰਤ ਨੇ ਜੋ ਬਹੁਤ ਵੱਡਾ ਐਕਸ਼ਨ ਲਿਆ ਹੈ ਕਿ ਪਾਕਿਸਤਾਨ ਨੂੰ ਜਾਣ ਵਾਲੇ ਪਾਣੀ ਦੇ ਸਮਝੌਤੇ ਨੂੰ ਟੈਂਪਰੇਰੀ ਤੌਰ ਤੇ ਰੱਦ ਕੀਤਾ ਗਿਆ ਹੈ। ਬੜੇ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ, ਭਾਰਤ ਪਾਣੀ ਨੂੰ ਕਿਵੇਂ ਰੋਕੇਗਾ ਜਾਂ ਇਹ ਫੈਸਲੇ ਦਾ ਕੀ ਅਸਰ ਹੋਵੇਗਾ। ਪੂਰੀ ਗੱਲ ਇਹ ਹੈ ਕਿ ਉੱਨੀ ਸੌ ਸੱਠ ਦੇ ਵਿੱਚ ਭਾਰਤ ਤੇ ਪਾਕਿਸਤਾਨ ਵਿਚਾਲੇ ਛੇ ਨਦੀਆਂ ਨੂੰ ਲੈ ਕੇ ਸਮਝੌਤਾ ਹੋਇਆ ਸੀ। ਇਸ ਨੂੰ ਸਿੰਧੂ ਜਲ ਸੰਧੀ ਜਾਂ ਇੰਡਸ ਵਾਟਰ ਟ੍ਰੀਟੀ ਵੀ ਕਿਹਾ ਜਾਂਦਾ ਹੈ। ਇਸ ਵਿੱਚ ਉੱਪਰਲੀਆਂ ਤਿੰਨ ਨਦੀਆਂ ਸਿੰਧੂ, ਜੇਹਲਮ, ਚਨਾਬ ਦਾ ਕੰਟਰੋਲ ਪਾਕਿਸਤਾਨ ਦੇ ਕੋਲ ਚਲਿਆ ਗਿਆ ਸੀ। ਮਤਲਬ ਕਿ ਇਹ ਤਿੰਨੋਂ ਨਦੀਆਂ ਦਾ ਅੱਸੀ ਪਰਸੈਂਟ ਪਾਣੀ ਪਾਕਿਸਤਾਨ ਹੀ ਜਾਂਦਾ ਸੀ। ਭਾਰਤ ਇਹ ਪਾਣੀ ਨੂੰ ਕੁਝ ਹੱਦ ਤੱਕ ਵਰਤ ਸਕਦਾ ਸੀ, ਜਿਵੇਂ ਹਾਈਡਰੋ ਪਾਵਰ ਪਲਾਂਟ ਲਗਾ ਕੇ ਬਿਜਲੀ ਬਣਾ ਸਕਦਾ ਸੀ, ਥੋੜ੍ਹਾ ਬਹੁਤਾ ਖੇਤੀਬਾੜੀ ਲਈ ਵਰਤ ਸਕਦਾ ਸੀ, ਪਰ ਭਾਰਤ ਇਹ ਨਦੀਆਂ ਦੇ ਪਾਣੀ ਨੂੰ ਰੋਕ ਨਹੀਂ ਸਕਦਾ ਸੀ। ਮਤਲਬ ਉਹ ਤਿੰਨੋਂ ਨਦੀਆਂ ਉੱਪਰ ਵੱਡੇ ਡੈਮ ਬਣਾ ਕੇ ਪਾਣੀ ਦੇ ਕੁਦਰਤੀ ਵਹਾਅ ਨੂੰ ਘਟਾ ਨਹੀਂ ਸਕਦਾ ਸੀ ਤੇ ਨਾ ਹੀ ਉਹ ਨਦੀਆਂ ਦਾ ਪਾਣੀ ਆਪਣੀਆਂ ਨਦੀਆਂ ਵਿੱਚ ਲਿਜਾ ਸਕਦਾ ਸੀ। ਤਾਂ ਪਾਕਿਸਤਾਨ ਲਈ ਇਹ ਸਮਝੌਤਾ ਬੜੇ ਫਾਇਦੇ ਵਾਲੀ ਗੱਲ ਸੀ, ਕਿਉਂਕਿ ਉੱਥੋਂ ਦੀ ਨੱਬੇ ਪਰਸੈਂਟ ਖੇਤੀਬਾੜੀ ਇਹੀ ਪਾਣੀ ਸਹਾਰੇ ਚੱਲਦੀ ਹੈ। ਪਰ ਭਾਰਤ ਨੇ ਹੁਣ ਇਹ ਸਮਝੌਤੇ ਨੂੰ ਟੈਂਪਰੇਰੀ ਤੌਰ ਤੇ ਰੱਦ ਕੀਤਾ ਹੈ। ਹੁਣ ਭਾਰਤ ਜਿਵੇਂ ਚਾਹੇ ਉਸੇ ਤਰ੍ਹਾਂ ਹੀ ਇਹ ਪਾਣੀ ਵਰਤ ਸਕਦਾ ਹੈ। ਪਰ ਦੂਜੇ ਪਾਸੇ ਪਾਕਿਸਤਾਨ ਅੰਤਰਰਾਸ਼ਟਰੀ ਮੰਚਾਂ ਤੇ ਜਾ ਕੇ ਸਵਾਲ ਖੜ੍ਹੇ ਕਰ ਸਕਦਾ ਹੈ ਕਿ ਆਰਟੀਕਲ ਸੱਤ ਦੇ ਤਹਿਤ ਇੱਕ ਧਿਰ ਆਪਣੀ ਮਰਜ਼ੀ ਨਾਲ ਇਹ ਸਮਝੌਤਾ ਖਤਮ ਨਹੀਂ ਕਰ ਸਕਦੀ। ਪਰ ਇਸੇ ਆਰਟੀਕਲ ਤਹਿਤ ਭਾਰਤ ਇਹ ਦਲੀਲ ਦੇ ਸਕਦਾ ਹੈ ਕਿ ਪਹਿਲਗਾਮ ਘਟਨਾ ਤੋਂ ਬਾਅਦ ਦੋਵਾਂ ਵਿਚਕਾਰ ਵਿਸ਼ਵਾਸ ਤੇ ਸਹਿਯੋਗ ਦਾ ਮਾਹੌਲ ਖਰਾਬ ਹੋਇਆ ਹੈ, ਜੋ ਇਹ ਸੰਧੀ ਨੂੰ ਬਰਕਰਾਰ ਰੱਖਣ ਦੇ ਲਈ ਬਹੁਤ ਜ਼ਰੂਰੀ ਸੀ। ਆਰਟੀਕਲ ਸੱਤ ਦੇ ਤਹਿਤ ਦੋਵੇਂ ਧਿਰਾਂ ਗੱਲਬਾਤ ਕਰਕੇ ਸੰਧੀ ਖਤਮ ਕਰ ਸਕਦੀਆਂ ਨੇ ਜਾਂ ਇਸ ਦੇ ਵਿੱਚ ਸੋਧ ਕਰ ਸਕਦੀਆਂ ਨੇ। ਬਾਕੀ ਇਹ ਸੰਧੀ ਟੈਂਪਰੇਰੀ ਤੌਰ ਤੇ ਰੱਦ ਹੋਈ ਹੈ, ਇਸ ਵਿੱਚ ਸੋਧ ਹੋਵੇਗੀ ਜਾਂ ਕੁਝ ਹੋਰ ਹੋਵੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।